ਕੇਂਦਰ ਸਰਕਾਰ ਨਾਲ ਦੇ ਨਾਲ ਆਪਣੀ 4 ਤਰੀਕ ਨੂੰ ਮੀਟਿੰਗ ਹੋਣੀ ਹੈ। ਉਹਦੇ ਸਬੰਧ ਚ ਕੱਲ ਸਵੇਰ ਸਾਨੂੰ ਚਿੱਠੀ ਮਿਲੀ ਭਾਰਤ ਸਰਕਾਰ ਦੀ। ਇਹਦੇ ਚ ਇਹ ਲਿਖਿਆ ਸੀ ਕਿ 4 ਤਰੀਕ ਨੂੰ ਮੀਟਿੰਗ ਹੋਣੀ ਹੈ ਉਸੇ ਜਗ੍ਹਾ ਤੇ ਹੋਣੀ ਹੈ ਤੇ ਟਾਈਮ ਪੈਕ ਕੀਤਾ ਗਿਆ ਸੀ। ਔਰ ਨਾਲ ਉਹਦੇ ਚ ਇਹ ਕਿਹਾ ਗਿਆ ਸੀ ਇਹ ਜਿਹੜੀ ਮੀਟਿੰਗ ਹੈ ਭਾਰਤ ਸਰਕਾਰ ਦੇ ਨੁਮਾਇੰਦਿਆਂ ਨਾਲ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਣੀ ਹੈ। ਦੋਸਤੋ ਫਿਰ ਉਹ ਸਾਰੇ ਕੁਛ ਨੂੰ ਦੇਖ ਲਿਆ ਉਹ ਚਿੱਠੀ ਨੂੰ ਦੇਖ ਲਿਆ ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕੀਤੀ ਹੈ ਮੀਟਿੰਗ ਕੀਤੀ ਹੈ ਉਸ ਮੀਟਿੰਗ ਦੇ ਵਿੱਚੋਂ ਇਹ ਨਿਰਣਾ ਲਿਆ ਗਿਆ ਹੈ ਕਿ 19 ਤਰੀਕ ਨੂੰ ਭਾਰਤ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਹੈ ਕਿ ਪੰਜਾਬ ਸਰਕਾਰ ਦੇ ਰਾਹੀਂ ਆਈ ਹੈ ਉਹ ਚਿੱਠੀ ਆਉਣ ਤੋਂ ਅਸੀਂ ਸਾਰੇ ਆਪਾਂ ਗੱਲਬਾਤ ਕਰਨ ਲਈ ਗਏ ਆ ਮੀਟਿੰਗ ਲਈ ਗਏ ਆ ਇਸ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਕਿਉਂਕਿ ਧੋਖੇ ਨਾਲ ਸ਼ਬਦ ਨੂੰ ਇਸ ਦੀ ਵਰਤਿਆ ਕਿ ਅਸੀਂ ਉੱਥੇ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਤੇ ਬੁਲਾ ਕੇ ਹੀ ਗ੍ਰਿਫਤਾਰ ਕਰਨਾ ਧੋਖਾ ਹੈ ਤੇ ਦੂਸਰਾ ਵੱਡਾ ਧੋਖਾ ਇਹ ਕਿ ਉਹਨਾਂ ਨੇ ਪੰਜਾਬ ਸਰਕਾਰ ਦੇ ਮੰਤਰੀਆਂ ਤੋਂ ਬਾਕਾਇਦਾ ਪੁੱਛਿਆ ਗਿਆ ਉਸ ਵੇਲੇ ਉਹਨਾਂ ਦੀ ਗੱਲ ਇਹ ਸੀ ਕਿ ਸਾਡਾ ਜਿਹੜਾ ਫੋਰਸ ਲਾਉਣ ਦਾ ਮੰਤਵ ਹੈ ਉਹ ਕੇਵਲ ਨਸ਼ਾ ਕੰਟਰੋਲ ਕਰਨਾ ਨਾ ਕਿ ਕੋਈ ਮੋਰਚਾ ਦੇ ਨਾਲ ਕੋਈ ਸੰਬੰਧ ਨਹੀਂ ਹੈ ਜਿਸ ਵੇਲੇ ਅਸੀਂ ਮੀਟਿੰਗ ਵਾਲੀ ਜਗ੍ਹਾ ਤੋਂ ਲਗਭਗ 1.5 ਕਿਲੋਮੀਟਰ ਆਏ ਹੋਵਾਂਗੇ ਤਾਂ ਉੱਥੇ ਆ ਕੇ ਪੰਜਾਬ ਸਰਕਾਰ ਨੇ ਸਾਡੀਆਂ ਗੱਡੀਆਂ ਨੂੰ ਬੈਰੀਗੇਟ ਲਾ ਕੇ ਰੋਕ ਲਿਆ ਔਰ ਬਹੁਤ ਵੱਡੀ ਪੱਧਰ ਤੇ ਸੌਤਸਾਂ ਲਾ ਕੇ ਕਿਸਾਨਾਂ ਨੂੰ ਵਿਰਧਤਾ ਕੀਤਾ ਹੁਣ ਗੱਲ ਇਹ ਆ ਦੋਸਤੋ ਕਿ ਜਿਹੜੀ ਸਰਕਾਰ ਨੇ ਸਾਡੇ ਨਾਲ ਏਡਾ ਵੱਡਾ ਧੋਖਾ ਕੀਤਾ ਤੇ ਸਾਡਾ ਗ੍ਰਿਫਤਾਰ ਕਰਨ ਤੋਂ ਬਾਅਦ ਮੋਚਾ ਖੇੜਿਆ ਹੋਵੇ ਔਰ ਉਸ ਸਰਕਾਰ ਜਿਹਦੇ ਖਿਲਾਫ ਅੱਜ ਇੱਕ ਇੱਕ ਬੱਚਾ ਪੰਜਾਬ ਦਾ ਹਰਿਆਣਾ ਦਾ ਰਾਜਸਥਾਨ ਦਾ ਮੈਂ ਵੀ ਇਹਨੇ ਕਹਾ ਕਿ ਬਹੁਤ ਸਾਰਾ ਵੱਡਾ ਹਿੱਸਾ ਭਰਦਾ ਉਸ ਸਰਕਾਰ ਦੇ ਉੱਤੇ ਇਹਨਾਂ ਖਫਾ ਇਹਨਾਂ ਨਰਾਜ ਹੈ ਉਸ ਸਰਕਾਰ ਦੇ ਨਾਲ ਮੀਟਿੰਗ ਕਰਨੀ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਕੋਈ ਉਚਕ ਨਹੀਂ ਕਿਸਾਨਾਂ ਦਾ ਮਾਨ ਸਨਮਾਨ ਨੂੰ ਪਹੁੰਚ ਨਹੀਂ ਆ ਕਿਸਾਨਾਂ ਦਾ ਸਨਮਾਨ ਲੁੱਟਿਆ ਹੈ ਕਿਸਾਨਾਂ ਦਾ ਸਮਾਨ ਤੋੜਿਆ ਟਰਾਲੀਆਂ ਚੋਰੀ ਹੋਈਆਂ ਲੋਕਾਂ ਦੇ ਏਸੀ ਚੋਰੇ ਹੋ ਚੋਰੀ ਹੋਏ ਨੇ ਖਿੜਜਾ ਚੋਰੀ ਹੋਈਆਂ ਨੇ ਉਤੋਵਾਸ਼ੀ ਮਸ਼ੀਨਾਂ ਚੋਰੀਆਂ ਇਵਨ ਕਿ ਗੈਸ ਸਿਲੰਡਰ ਵੀ ਚੋਰੀ ਹੋਏ ਇਹ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਦੋਨੋਂ ਫੋਰਮ ਸਮਝਦੇ ਨੇ ਕਿ ਸਾਨਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਇਹ ਸਰਕਾਰ ਦੇ ਨਾਲ ਮੀਟਿੰਗ ਨਹੀਂ ਹੋਣੀ ਚਾਹੀਦੀ ਸੋ ਇਹਦੇ ਚੋਂ ਅੱਜ ਦੋਨੋਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਆ ਭਾਰ ਸਰਕਾਰ ਨੂੰ ਤੇ ਸਾਰਾ ਬੇਰਵਾ ਦਿੱਤਾ ਇਹਦੇ ਵਿੱਚ ਇਹੀ ਚੱਲ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਮੀਟਿੰਗ ਦੇ ਵਿੱਚ ਬੈਠਣਾ ਉਚਿਤ ਨਹੀਂ ਹੈ ਇਸ ਕਰਕੇ ਕੇਂਦਰ ਸਰਕਾਰ ਪੰਜਾਬ ਸਰਕਾਰ ਤੋਂ ਵੱਖਰੇ ਤੌਰ ਦੇ ਉਤੇ ਕਿਸਾਨਾਂ ਨਾਲ ਮੀਟਿੰਗ ਕਰੇ ਹਾਂ ਇਹ ਗੱਲ ਜ਼ਰੂਰ ਹੈ ਮੈਂ ਸਪਸ਼ਟ ਕਰ ਦਿਆਂ ਕਿ ਅੱਜ ਤੱਕ ਕਿਸਾਨ ਨਾਲ ਗੱਲਬਾਤ ਤੋਂ ਕਦੇ ਭੱਜਿਆ ਤੇ ਨਾ ਭੱਜਾਂਗੇ ਅਸੀਂ ਸਮਝਦੇ ਹਾਂ ਕਿ ਹਰ ਮਸਲੇ ਦਾ ਹਰ ਮੁੱਦੇ ਦਾ ਹੱਲ ਹੈ ਜਿਹੜਾ ਉਹ ਗੱਲਬਾਤ ਹੈ ਸਾਡੇ ਮਸਲੇ ਸਾਡੀਆਂ ਸਮੱਸਿਆਵਾਂ ਦਾ ਹੱਲ ਗੱਲਬਾਤ ਤੋਂ ਨਿਕਲਣਾ ਨੇਤਾਵਾਂ ਤੋਂ ਨਿਕਲਣਾ ਸੋ ਅਸੀਂ ਮੀਟਿੰਗ ਤੇ ਨਾਲ ਹੀ ਬਿਲਕੁਲ ਮੀਟਿੰਗ ਤੋਂ ਭੱਜਦੇ ਨਹੀਂ ਲੇਕਿਨ ਇਹ ਵੀ ਜ਼ਰੂਰ ਹੈ ਇਨ੍ਹਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਉਚਿਤ ਨਹੀਂ ਸੋ ਇਹ ਅਸੀਂ ਚਿੱਠੀ ਲਿਖ ਕੇ ਭੇਜਤੀ ਹੈ ਕੇਂਦਰ ਸਰਕਾਰ ਨੂੰ ਵੀ ਇਹ ਕਿਹਾ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਇਸ ਚਿੱਠੀ ਜਿਹੜੀ ਅਸੀਂ ਭੇਜੀ ਆ ਇਹਦੇ ਸੰਦਰਭ ਦੇ ਵਿੱਚ ਕੀ ਸੋਚਦੀ ਹੈ ਉਹਦੇ ਪ੍ਰਤੀ ਸਾਨੂੰ ਜਵਾਬ ਦੇਵੇ ਸਕੇ ਸੋ ਇੱਕ ਤਾਂ ਇਹ ਗੱਲ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਦੋਸਤੋ ਬਹੁਤ ਜ਼ਰੂਰੀ ਸੀ ਦੂਸਰੀ ਗੱਲ ਜੋ ਮੈਂ ਆਪਦੇ ਨਾਲ ਸਮਝੀ ਕਰਨੀ ਚਾਹਣਾ ਆਪਾਂ ਪਿਛੇ ਇਸ ਵਾਰੀ ਦੇਖਿਆ ਹੈ ਪੰਜਾਬ ਹਰਿਆਣਾ ਰਾਜਸਥਾਨ ਦੇ ਵਿੱਚ ਵੱਡੀ ਪੱਦਰ ਦੇ ਉੱਤੇ ਅੱਗ ਨੇ ਕਿਸਾਨਾਂ ਦੇ